ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਰਣਜੀਤ ਸਿੰਘ ਢੱਡਰੀਆਂ ਵਾਲਾ ਜੋ ਕਹਿ ਰਹੇ ਹੈ ਕਿ ਦਸ ਸਾਲਾਂ ਨੂੰ ਈਸਾਈ ਬਣ ਜਾਣਗੇ ਸਾਰੇ ਲੋਕ, ਲਿਖ ਕੇ ਰੱਖ ਲਓ, ਹਨਾ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਅਗਰ ਦਸ ਸਾਲਾਂ ਨੂੰ ਖਾਲਸਾ ਰਾਜ ਹੀ ਸਥਾਪਿਤ ਹੋ ਗਿਆ, ਫਿਰ ਤੁਸੀਂ ਕੀ ਕਹੋਗੇ? ਫਿਰ ਆਪਣੇ ਆਪ ਨੂੰ ਤੁਸੀਂ ਕੀ ਸਜ਼ਾ ਦਿਓਗੇ? ਆਹ ਵੀਡੀਓ ਪਹਿਲਾਂ ਤੁਸੀਂ ਦੇਖ ਲਵੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਔਰ ਇਹ ਲਿਖ ਕੇ ਲੈਣਾ ਤੇ ਲੈ ਲਓ, ਮਾਝਾ ਅੱਧੇ ਤੋਂ ਵੱਧ ਈਸਾਈ ਹੋ ਗਿਆ। ਜਿੱਧਰ ਅੰਮ੍ਰਿਤਸਰ, ਤਰਨ ਤਾਰਨ, ਉਹ ਪਰੇ ਵਾਲਾ ਬਾਰਡਰ ਦਾ ਇਲਾਕਾ ਸਾਰਾ, ਇੱਕ ਪਿੰਡ 'ਚ ਦੋ ਚਰਚਾਂ, ਇੱਕ ਗੁਰਦੁਆਰਾ। ਤੇ ਸਾਡੇ ਵੀ ਹੁਣ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਿਆ ਥੋੜਾ ਥੋੜਾ, ਵੱਡੀਆਂ ਮੰਡੀਆਂ ਦੇ ਵਿੱਚ ਸਮਾਗਮ ਕਰਨ ਲੱਗੇ ਐ। ਹੁਣ ਪੰਜਾਹ ਹਜ਼ਾਰ ਬੰਦਾ ਇਕੱਠਾ ਕਰ ਲਿਆ, ਇਲਾਕੇ ਤੇ ਪ੍ਰਭਾਵ ਪੈਣਾ ਹੀ ਹੈ। ਗਰਾਊਂਡ ਖਾਲੀ ਹੈ, ਸਾਡੇ ਬੰਦਾ ਕੋਈ ਕਰਨ ਵਾਲਾ ਹੈ ਨਹੀਂ ਸਾਡੇ ਇੱਧਰ ਵਾਲੇ ਪਾਸੇ। ਮੈਨੂੰ ਲੱਗਦਾ ਜੇ ਵੀਹ ਬੰਦੇ ਵੀ ਇਕੱਠੇ ਕਰ ਲਓ ਤਾਂ ਨਹੀਂ ਮੰਡੀ ਭਰਦੀ। ਜੇ ਠੱਲ ਪੈਂਦੀ ਸੀ ਨਾ, ਮਾਫ ਕਰਨਾ, ਇਹ ਹੰਕਾਰ ਵਾਲੀ ਗੱਲ ਨਹੀਂ, ਇਹ ਤੁਸੀਂ ਸੰਗਤ ਦਾ ਪਿਆਰ ਸੀ। ਜਿੱਥੇ ਜਿੱਥੇ ਮੰਡੀਆਂ 'ਚ ਦੀਵਾਨ ਲੱਗਦੇ ਸੀ ਨਾ, ਉਹ ਸਭ ਦਾ ਬੂਥਾ ਬੰਦ ਹੋ ਜਾਂਦਾ ਸੀ, ਐਡਾ ਇਕੱਠ। ਅੰਮ੍ਰਿਤਸਰ ਦੀਵਾਨ ਲਾਏ, ਤਰਨ ਤਾਰਨ ਲਾਏ, ਐਡੀ ਦੁਨੀਆ, ਵੀਹ ਵੀਹ ਪੱਚੀ ਪੱਚੀ ਕਿੱਲੇ ਜਗ੍ਹਾ ਰੱਖਣੀ, ਪੰਦਰਾਂ ਪੰਦਰਾਂ ਏਕੜ 'ਚ ਪੰਡਾਲ ਵੀ ਲਾਏ। ਆ ਡਰੋਨ ਵਿੱਚ ਆ ਉੱਤੇ ਚੱਲਦਾ, ਇਹ ਕੈਮਰਾ ਮਸਾਂ ਨੋਟ ਕਰਦਾ ਹੁੰਦਾ। ਹੁਣ ਸਾਡੇ ਵਾਲੇ ਸਾਨੂੰ ਕਹੋ ਕਰੋ ਤੇ ਕਰਨ ਦੇਣਾ ਨਹੀਂ ਇਹਨਾਂ ਨੇ। ਪਰ ਜੋ ਹਾਲਾਤ ਬਣਨੇ ਨੇ, ਇਹ ਤੁਸੀਂ ਵੇਖਣਾ ਪੰਜਾਬ ਦੇ ਵਿੱਚ ਕੀ ਬਣਨੇ ਨੇ ਆਉਣ ਵਾਲੇ ਦਸਾਂ ਸਾਲਾਂ ਵਿੱਚ, ਨੋਟ ਕਰਕੇ ਰੱਖਿਓ।
ਇਹੀ ਗੱਲ ਤੁਸੀਂ ਵੀ ਨੋਟ ਕਰਕੇ ਰੱਖਿਓ ਕਿ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਖਾਲਸਾ ਰਾਜ ਹੀ ਆਊਗਾ। ਰਾਜ ਕਰੂਗਾ ਖਾਲਸਾ, ਆਕੀ ਰਹੇ ਨਾ ਕੋਈ। ਖਾਲਸਾ ਰਾਜ ਹੀ ਆਊਗਾ। ਕਿਸ ਬੇਸ ਤੇ ਕਹਿ ਰਹੇ ਹੋ? ਇਹਦਾ ਮਤਲਬ ਤੁਸੀਂ ਪ੍ਰਚਾਰ ਨਹੀਂ ਸਹੀ ਕਰਦੇ। ਤੁਸੀਂ ਇੰਨੇ ਥਾਵਾਂ ਤੇ ਵੱਡੇ ਵੱਡੇ ਸਮਾਗਮ ਕਰਦੇ ਹੋ, ਕਿੰਨੇ ਲੋਕਾਂ ਨੂੰ ਤੁਸੀਂ ਅੰਮ੍ਰਿਤ ਵੀ ਛਕਾਇਆ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਦਸ ਸਾਲਾਂ ਨੂੰ ਈਸਾਈ ਬਣ ਜਾਣਗੇ। ਤੁਸੀਂ ਜਿੱਥੇ ਜਾਂਦੇ ਹੋ ਉੱਥੇ ਤੁਸੀਂ ਪ੍ਰਚਾਰ ਕਰੋ। ਬਹੁਤ ਲੋਕ ਗੁਰਸਿੱਖ ਹੁਣ ਵੀ ਪ੍ਰਚਾਰ ਕਰ ਰਹੇ ਨੇ ਕਿ ਗੁਰੂ ਦੇ ਸਿੰਘ ਬਣੋ, ਲਾਡਲੀਆਂ ਫੌਜਾਂ ਬਣੋ, ਕਿ ਖਾਲਸਾ ਰਾਜ ਆਪਾਂ ਸਥਾਪਿਤ ਕਰਨਾ ਦੁਬਾਰਾ ਫਿਰ। ਤੁਸੀਂ ਵਿੱਚ ਦੀ ਸਰਸੇ ਵਾਲੇ ਬਾਰੇ, ਉਹ ਗੰਦ ਬਾਰੇ ਵੀ ਤੁਸੀਂ ਕਹਿ ਜਾਂਦੇ ਹੋ ਕਿ ਤੁਸੀਂ ਸਾਂਭੇ ਨਹੀਂ ਜੀ, ਅਗਲੇ ਉੱਧਰ ਵਗ ਗਏ। ਧੜੇਬਾਜ਼ੀਆਂ ਉਹਨਾਂ ਦੇ ਵਿੱਚ ਵੀ ਬਹੁਤ ਹੁੰਦੀਆਂ ਨੇ, ਉਹਨਾਂ ਦੇ ਵੀ ਬਹੁਤ ਗੰਦ ਪੈਂਦਾ। ਤੁਹਾਨੂੰ ਉਹ ਚੀਜ਼ ਨਹੀਂ ਦਿੰਦੀ। ਤੁਸੀਂ ਜਿਹੜੇ ਜਾਂਦੇ ਨੇ ਹੋਰ ਧਰਮ ਦੇ ਵਿੱਚ ਬਦਲ ਕੇ ਜਾਂਦੇ ਨੇ, ਗੁਰਸਿੱਖ ਕੋਈ ਜਾਂਦਾ ਉਹ ਸਗੋਂ ਤੁਸੀਂ ਉਹਨਾਂ ਨੂੰ ਕਹੋ ਤੁਸੀਂ ਗਲਤ ਹੋ, ਕਿ ਆਪਦੇ ਧਰਮ ਦੇ ਵਿੱਚ ਵਿਸ਼ਵਾਸ ਰੱਖਿਆ ਕਰੋ। ਵਿਸ਼ਵਾਸ ਰੱਖਣਾ ਜ਼ਰੂਰੀ ਆ। ਵਾਹਿਗੁਰੂ ਦਾ ਹਮੇਸ਼ਾ ਸਿਮਰਨ ਕਰਿਆ ਕਰੋ, ਮੂਲ ਮੰਤਰ ਦਾ ਹਮੇਸ਼ਾ ਜਾਪ ਕਰਿਆ ਕਰੋ।
ਕਿ ਇਹਦੇ ਨਾਲ ਕਿੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ। ਜਦੋਂ ਮੂਲ ਮੰਤਰ ਆਪਾਂ ਜਾਪ ਕਰਦੇ ਹਾਂ, ਵਾਹਿਗੁਰੂ ਦਾ ਨਾਮ ਜਾਪ ਕਰਦੇ ਹਾਂ, ਕਿੰਨੀ ਸ਼ਾਂਤੀ ਮਿਲਦੀ ਹੈ। ਮੈਂ ਖੁਦ ਹੈਰਾਨ ਹਾਂ, ਤੁਸੀਂ ਕਿਹੋ ਜਿਹੀ ਗੱਲ ਬੋਲ ਜਾਂਦੇ ਹੋ, ਦੇਖਦੇ ਨਹੀਂ ਉਹਦਾ ਸਿੱਟਾ ਕੀ ਨਿਕਲੂਗਾ, ਕਿ ਲੋਕ ਤੁਹਾਨੂੰ ਗਾਲਾਂ ਕੱਢਦੇ ਨੇ ਫਿਰ ਜਦੋਂ ਤੁਸੀਂ ਇਸ ਤਰ੍ਹਾਂ ਦੀ ਸਪੀਚ ਦੇਣ ਲੱਗ ਜਾਂਦੇ ਹੋ ਕਿ ਦਸ ਸਾਲਾਂ ਨੂੰ ਈਸਾਈ ਬਣ ਜਾਊਗਾ, ਵੀਡੀਓ ਨੂੰ ਸੇਵ ਕਰਕੇ ਰੱਖ ਲਿਓ। ਅਗਰ ਸਿੱਖ ਰਾਜ ਹੀ ਆ ਗਿਆ ਫਿਰ ਤੁਸੀਂ ਆਪਣੇ ਆਪ ਨੂੰ ਕੀ ਸਜ਼ਾ ਦੇਵੋਗੇ, ਇਹ ਵੀ ਦੱਸ ਦਿੰਦੇ। ਵੀਡੀਓ ਕਲਿੱਪ ਸੇਵ ਕਰਨ ਦਾ ਨਹੀਂ ਮੁੱਦਾ, ਤੁਸੀਂ ਐਵੇਂ ਕਹੋ ਕਿ ਅਗਰ ਨਾ ਆਇਆ ਭਾਈ, ਜੇ ਆਇਆ ਹੈ ਨਾ ਤਾਂ ਮੈਂ ਆਹ ਸਜ਼ਾ ਦਾ ਹੱਕਦਾਰ ਹਾਂ। ਅੱਧਾ ਮਾਝਾ ਬਣ ਗਿਆ ਜੀ, ਅੱਧਾ ਆਹ ਬਣ ਗਿਆ ਜੀ, ਆਪਦੇ ਕੋਲੋਂ ਕਹੀ ਜਾਂਦੇ ਹੋ। ਅੱਜ ਤਾਂ ਦੇਖਿਆ ਨਹੀਂ ਜੀ ਕਿਤੇ ਬਣਦੇ ਆ ਈਸਾਈ ਬਣਦੇ ਆ। ਅਸੀਂ ਤਾਂ ਜਿਹਨੂੰ ਵੀ ਦੇਖਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਕਿ ਇਹ ਗੁਰੂ ਦਾ ਸਿੰਘ ਹੈ, ਇਹ ਸਾਡੇ ਗੁਰੂ ਦਾ ਸਿੱਖ ਹੈ, ਕਿ ਇਸ ਗੁਰੂ ਦਾ ਸਿੱਖ ਹੀ ਬਣੂਗਾ। ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵਿੱਚ ਹਿੱਸਾ ਲੈਂਦੇ ਨੇ। ਅਸੀਂ ਤਾਂ ਹਰ ਇੱਕ ਨੂੰ ਇਹੀ ਕਹਿੰਦੇ ਹਾਂ ਕਿ ਸਿਰ 'ਤੇ ਦਸਤਾਰ ਰੱਖੋ, ਵਾਹਿਗੁਰੂ ਦਾ ਨਾਮ ਜਪੋ, ਮੂਲ ਮੰਤਰ ਦਾ ਨਾਮ ਜਪੋ, ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹੋ, ਸਿੱਖ ਇਤਿਹਾਸ ਨੂੰ ਜਾਣੋ ਕਿ ਕਿੱਡੀ ਮਜ਼ਬੂਤ ਕੌਮ ਆ, ਕਿੱਡੀ ਬਹਾਦਰੀ ਵਾਲੀ ਕੌਮ ਆ ਸਿੱਖ ਕੌਮ ਸਾਡੀ। ਜਦੋਂ ਇਤਿਹਾਸ ਪੜ੍ਹੋਗੇ ਫਿਰ ਲੂੰ ਕੰਡਾ ਖੜ੍ਹਾ ਹੁੰਦਾ ਪਤਾ ਲੱਗਦਾ। ਤੁਸੀਂ ਜਦੋਂ ਜੀਅ ਕਰਦਾ ਗਲਤ ਸਪੀਚ ਦੇਣ ਲੱਗ ਜਾਂਦੇ ਹੋ। ਅਸੀਂ ਨਹੀਂ ਮੰਨਦੇ, ਅਸੀਂ ਤਾਂ ਮੰਨਦੇ ਹਾਂ ਸਾਡਾ ਖਾਲਸਾ ਰਾਜ ਆਊਗਾ, ਦੁਬਾਰਾ ਤੋਂ ਫੇਰ ਸਾਡਾ ਖਾਲਸਾ ਰਾਜ ਆਊਗਾ। ਕੁਝ ਦੋਗਲੇ ਪਰ ਉਦੋਂ ਵੀ ਹੋਣਗੇ, ਪਰ ਉਹਨਾਂ ਉਹ ਵੀ ਹਟ ਜਾਣਗੇ। ਪਰ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੈਗੀਆਂ, ਕੁਝ ਕੁ ਤਾਂ ਰਹਿੰਦੇ ਹੀ ਰਹਿੰਦੇ ਨੇ, ਉਹ ਕਿਤੇ ਵੀ ਲਾ ਲਓ। ਤੁਸੀਂ ਈਸਾਈਆਂ ਦੇ ਵਿੱਚ ਕਹਿੰਦੇ ਹੋ, ਉਹਨਾਂ ਦੇ ਵਿੱਚ ਵੀ ਦੋਗਲੇ ਨੇ। ਤੁਸੀਂ ਸਰਸੇ ਵਾਲੇ ਨੂੰ ਕਹਿੰਦੇ ਹੁੰਦੇ ਹੋ ਕਿ ਉੱਧਰ ਜਾਂਦੇ ਨੇ, ਉੱਧਰ ਵੀ ਦੋਗਲੇ ਨੇ, ਜਿਹਨੂੰ ਆਪਦੇ ਗੁਰੂਆਂ 'ਤੇ ਵਿਸ਼ਵਾਸ ਨਹੀਂ, ਜਿਨ੍ਹਾਂ ਨੇ ਸਿੱਖੀ ਨੂੰ ਕਾਇਮ ਰੱਖਣ ਦੇ ਲਈ ਕੀ ਕੁਝ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੁਝ ਨਹੀਂ ਕੀਤਾ, ਚਾਰੇ ਬੱਚੇ ਵਾਰਤੇ, ਆਪਣੀ ਮਾਂ ਵਾਰੀ, ਆਪਣੇ ਪਿਤਾ ਜੀ ਬਾਰੇ, ਆਹ ਸਿੱਖ ਮਤਲਬ ਪੱਗ ਨੂੰ ਕਾਇਮ ਰੱਖਣ ਦੇ ਲਈ। ਤੁਸੀਂ ਜਿੱਥੇ ਜਾਂਦੇ ਹੋ ਪ੍ਰਚਾਰ, ਤੁਸੀਂ ਇੱਕ ਟੋਕੇ ਕਹੋ ਕਿ ਵੀ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਅਸੀਂ ਸਿੱਖ ਰਾਜ ਸਥਾਪਿਤ ਕਰਾਂਗੇ। ਸਾਡੀ ਕੋਸ਼ਿਸ਼ ਇਹੀ ਰਹੂਗੀ। ਗਲਤ ਸਪੀਚ ਨਾ ਦਿਆ ਕਰੋ। ਤੁਹਾਨੂੰ ਤੁਹਾਡੀ ਵੀਡੀਓ ਸੁਣ ਕੇ ਲੋਕ ਮੋਟੀਵੇਟ ਵੀ ਹੁੰਦੇ ਨੇ ਸਿੱਖੀ ਪ੍ਰਤੀ, ਪਰ ਜਦੋਂ ਆਹ ਗਲਤ ਸਪੀਚਾਂ ਦੇਣ ਲੱਗ ਜਾਂਦੇ ਹੋ, ਮਾੜੀ ਸੋਚ ਸਮਝ ਕੇ ਸਪੀਚ ਦਿਆ ਕਰੋ।